ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਆਏ ਦਿਨ ਹੀ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਅਜਿਹੀ ਵੀਡੀਓ ਤਾਂ ਵਾਇਰਲ ਹੋਈ ਜਾਂਦੀ ਹੈ, ਜਿਹਨੂੰ ਦੇਖ ਕੇ ਇੱਕ ਵਾਰ ਤਾਂ ਸਾਰੇ ਹੈਰਾਨ ਹੋ ਜਾਂਦੇ ਆ। ਆਹ ਵੀਡੀਓ ਵਿੱਚ ਵੀ ਤੁਸੀਂ ਦੇਖ ਕੇ ਨਾ ਸਾਰਿਆਂ ਨੇ ਹੈਰਾਨ ਹੋਣਾ ਹੈ ਵੀ ਇਹ ਸ਼੍ਰੀ ਮੁਕਤਸਰ ਸਾਹਿਬ ਦੀ ਵੀਡੀਓ ਹੈ ਤੇ ਉੱਥੇ ਜਾ ਕੇ ਕੁਝ ਲੋਕ ਬਈ ਆਪਣੀਆਂ ਮਾੜੀਆਂ ਕਰਤੂਤਾਂ ਕਰਨੋਂ ਨਹੀਂ ਹਟਦੇ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ ਵੀ ਇੱਕ ਬੰਦਾ ਗੁਰੂ ਘਰ ਜਾ ਕੇ ਦੇਖੋ ਇੱਕ ਔਰਤ ਨੂੰ ਨਾ ਸ਼ਰੇਆਮ ਨੰਬਰ ਫੜਾ ਰਿਹਾ ਹੈ ਤੇ ਇਹਦੀ ਵੀਡੀਓ ਇੱਕ ਬੰਦੇ ਦੁਆਰਾ ਰਿਕਾਰਡ ਕਰ ਲਈ ਜਾਂਦੀ। ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਆ ਆਪਣੇ ਪਾਪ ਬਖਸ਼ਾਉਣ, ਪਰ ਇਹੋ ਜਿਹੇ ਬੰਦੇ ਜਾਂਦੇ ਆ ਬਈ ਇਹੋ ਜਿਹੇ ਕੰਮ ਕਰਨ। ਤੇ ਜੇ ਇਹੋ ਜਿਹੇ ਬੰਦਿਆਂ ਤੇ ਸਿੰਘ ਕਾਰਵਾਈ ਕਰ ਦੇਣ ਤੇ ਫੇਰ ਲੋਕਾਂ ਨੇ ਸਿੰਘਾਂ ਨੂੰ ਹੀ ਮਾੜਾ ਕਹਿਣਾ ਹੁੰਦਾ। ਪਰ ਤੁਸੀਂ ਆਪ ਹੀ ਹਿਸਾਬ ਲਾ ਕੇ ਦੱਸੋ ਵੀ ਇਹੋ ਜਿਹੇ ਬੰਦਿਆਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੁਰੂ ਘਰ ਜਾ ਕੇ ਵੀ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਤੇ ਸਾਰੇ ਜਾਣੇ ਕਮੈਂਟ ਬਾਕਸ ਵਿੱਚ ਇਹਨਾਂ ਬੰਦਿਆਂ ਨੂੰ ਲਾਹਨਤਾਂ ਜ਼ਰੂਰ ਪਾ ਕੇ ਜਾਇਓ ਜਿਹੜੇ ਗੁਰੂ ਘਰ ਜਾ ਕੇ ਵੀ ਇਹੋ ਜਿਹੇ ਗਲਤ ਕੰਮ ਕਰਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਈ ਸਾਰੇ ਜਾਣੇ।